ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਬੈਲ ਨੋਟੀਫਿਕੇਸ਼ਨ ਨੂੰ ਵੀ ਜ਼ਰੂਰ ਔਨ ਕਰਿਓ, ਤਾਂ ਕਿ ਮੇਰੀ ਹਰ ਆਉਣ ਵਾਲੀ ਨਿਊ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਤੇ ਸ਼ੁਰੂ ਕਰਦੇ ਹਾਂ ਜੀ ਆਪਾਂ ਅੱਜ ਦਾ ਵਲੌਗ। ਤੇ ਇਹ ਵੀਡੀਓ ਹੈ ਜੀ ਆਪਣੀ ਕੱਲ੍ਹ ਦੀ, ਤੇ ਕਿਉਂਕਿ ਆਪਾਂ ਕੱਲ੍ਹ ਇਹ ਵੀਡੀਓ ਬਣਾ ਕੇ ਰੱਖ ਲਈ ਸੀਗੀ ਤੇ ਪਰ ਆਪਣੇ ਤੋਂ ਕੱਲ੍ਹ ਅਪਲੋਡ ਨਹੀਂ ਹੋਈ, ਤੇ ਤਾਂ ਕਰਕੇ ਨਾਲੇ ਆਪਾਂ ਅੱਗੇ ਜਾ ਕੇ ਇਹਦੇ 'ਚ ਅੱਜ ਦੀ ਵੀਡੀਓ ਵੀ ਐਡ ਕਰ ਲਈ। ਤੇ ਇਹ ਹੈ ਜੀ ਆਪਣੇ ਕੱਲ੍ਹ ਦੀ ਵੀਡੀਓ। ਤੇ ਇੱਥੇ ਕੱਲ੍ਹ ਆਪਾਂ ਸਵੇਰੇ ਜਦੋਂ ਪਸ਼ੂਆਂ ਨੂੰ ਪਾਣੀ ਪਿਆ ਕੇ ਬਾਹਰ ਬੰਨ੍ਹ ਰਹੇ ਸੀਗੇ ਤਾਂ ਉਦੋਂ ਥੋੜ੍ਹੀ ਜਿਹੀ ਠੰਡ ਸੀਗੀ, ਤਾਂ ਕਰਕੇ ਹੁਣ ਆਪਾਂ ਪਸ਼ੂ ਨਹੀਂ ਨਵਾਉਂਦੇ ਸਵੇਰੇ। ਤੇ ਬਾਕੀ ਆਪਾਂ ਹੁਣ ਪਸ਼ੂਆਂ ਨੂੰ ਬਾਹਰ ਤਾਂ ਬੰਨ੍ਹ ਦਿੰਦੇ ਹਾਂ ਜੀ, ਕਿਉਂਕਿ ਫਿਰ ਅੰਦਰ ਸਾਰਾ ਦਿਨ ਪਸ਼ੂਆਂ ਨੂੰ ਵੀ ਔਖਾ ਹੋ ਜਾਂਦਾ ਹੈਗਾ। ਤੇ ਕਿਉਂਕਿ ਹੁਣ ਪਰਾਲੀ ਨੂੰ ਅੱਗ ਲਾਉਣ ਕਰਕੇ ਜੀ ਥੋੜ੍ਹਾ ਜਿਹਾ ਧੂੰਆਂ ਜ਼ਿਆਦਾ ਹੋਣ ਲੱਗ ਗਿਆ। ਤੇ ਆਪਾਂ ਪਹਿਲਾਂ ਸੋਚਿਆ ਸੀ ਵੀ ਹੁਣ ਆਪਾਂ ਚਾਰ ਪੰਜ ਦਿਨ ਪਸ਼ੂਆਂ ਨੂੰ ਅੰਦਰ ਰੱਖ ਲਾਂਗੇ, ਤੇ ਪਰ ਇਹਨਾਂ ਨੂੰ ਕੱਚੇ ਬਿਨਾਂ ਨਹੀਂ ਸਰਦਾ ਜੀ, ਤਾਂ ਕਰਕੇ ਫਿਰ ਆਪਾਂ ਨੂੰ ਮਜਬੂਰੀ 'ਚ ਬਾਹਰ ਬੰਨ੍ਹਣਾ ਪੈਂਦਾ ਹੈਗਾ। ਤਾਂ ਫਿਰ ਆਪਾਂ ਇਹਨਾਂ ਨੂੰ ਵੈਸੇ ਪੰਜ ਛੇ ਘੰਟੇ ਬਾਹਰ ਬੰਨ੍ਹ ਦਿੰਦੇ ਹੈਗੇ ਕੱਚੇ 'ਚ, ਤਾਂ ਇਹ ਵਧੀਆ ਬੈਠੀਆਂ ਰਹਿੰਦੀਆਂ ਨੇਗੀਆਂ ਦੁਪਹਿਰੇ ਬਾਰਾਂ ਕੁ ਵਜੇ ਤੱਕ। ਤਾਂ ਫਿਰ ਆਪਾਂ ਉਸ ਤੋਂ ਬਾਅਦ ਇਹਨਾਂ ਨੂੰ ਅੰਦਰ ਲੈ ਜਾਂਦੇ ਆਂਗੇ। ਤਾਂ ਫਿਰ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਬਸ ਨਮਾ ਕੇ ਬੰਨ੍ਹ ਦਿੰਦੇ ਆਂਗੇ ਪਾਣੀ ਪਿਆ ਕੇ। ਤਾਂ ਜਿਹੜਾ ਇਹ ਨੀਰਾ ਚਾਰਾ ਸਵੇਰੇ ਛੱਡਦੀਆਂ ਨੇ ਤਾਂ ਉਹ 'ਤੇ ਆਪਾਂ ਦਾਣਾ ਲਾ ਦਿੰਦੇ ਹਾਂ, ਤਾਂ ਕਿਉਂਕਿ ਫਿਰ ਨਾਲੇ ਚਲੋ ਇਹ ਵੀ ਬਾਹਰ ਬੈਠ ਜਾਂਦੀਆਂ ਨੇ ਅਤੇ ਨਾਲੇ ਆਪਾਂ ਫਿਰ ਇਹਨਾਂ ਨੂੰ ਦੁਪਹਿਰੇ ਨਮਾ ਲੈਂਦੇ ਆਂਗੇ। ਅਤੇ ਇੱਥੇ ਜਦੋਂ ਆਪਾਂ ਸਵੇਰੇ ਬਾਹਰ ਬੰਨ੍ਹ ਰਹੇ ਸੀਗੇ ਤਾਂ ਜਿਹੜੀ ਆਪਣੀ ਇਹ ਕੱਟੀ ਹੈਗੀ, ਇਹ ਸਾਰੇ ਪਸ਼ੂਆਂ ਨੇ ਭੱਜਣ ਦਾ ਵੰਡ ਪਾਤਾ। ਅਤੇ ਕਿਉਂਕਿ ਆਪਣੇ ਵੱਡੇ ਪਸ਼ੂ ਤਾਂ ਨਹੀਂ ਭੱਜਦੇ ਹੈਗੇ, ਅਤੇ ਪਰ ਜਿੱਦਣ ਦੀ ਜੀਰੀ ਵੱਢੀ ਹੈਗੀ ਤਾਂ ਇਹ ਕੱਟੀ ਆਪਣੀ ਜ਼ਿਆਦਾ ਤੰਗ ਲੱਗ ਗਈ ਆਪਾਂ ਨੂੰ ਕਰਨ। ਤਾਂ ਫਿਰ ਜਦੋਂ ਆਪਾਂ ਇਹਨੂੰ ਛੱਡ ਦਿਆਂਗੇ, ਜੇ ਆਪਾਂ ਹੱਥ 'ਚ ਫੜ ਕੇ ਲੈ ਜਾਈਏ ਤਾਂ ਪਰ ਇਹ ਛਡਾ ਕੇ ਭੱਜ ਲੈਂਦੀ ਹੈਗੀ, ਅਤੇ ਤਾਂ ਕਰਕੇ ਆਪਾਂ ਇਹਨੂੰ ਵੀ ਛੱਡ ਦਿੰਦੇ ਹਾਂ ਕਿ ਵੀ ਚਲੋ ਇਹ ਕਿਤੇ ਨਹੀਂ ਜਾਂਦੀ ਹੈਗੀ, ਇੱਥੇ ਆ ਜਾਂਦੀ ਹੈਗੀ ਪੁੱਠੀ। ਤਾਂ ਫਿਰ ਇੱਥੇ ਜਦੋਂ ਆਪਾਂ ਇਹਨੂੰ ਬੰਨ੍ਹਤਾ ਸੀਗਾ ਤਾਂ ਅੰਦਰ ਆਪਣਾ ਕੱਟਾ ਰਹਿ ਗਿਆ ਸੀਗਾ, ਤਾਂ ਫਿਰ ਉਹ ਰਿੰਗਣ ਲੱਗ ਗਿਆ ਸੀ। ਫਿਰ ਆਪਾਂ ਇਸ ਤੋਂ ਬਾਅਦ ਉਹਨੂੰ ਲਿਆਏ। ਅਤੇ ਪਹਿਲਾਂ ਇਹ ਵੀ ਨਹੀਂ ਕਦੇ ਭੱਜਿਆ, ਜੇ ਵੀ ਆਪਦਾ ਰੱਸਾ ਤੜਾ ਕੇ ਇੱਧਰ ਭੱਜਿਆ ਆਇਆ ਸੀਗਾ ਆਪਣੀ ਜੀਰੀ 'ਚ। ਅਤੇ ਕਿਉਂਕਿ ਇਹਦਾ ਰੱਸਾ ਥੋੜ੍ਹਾ ਜਿਹਾ ਹੁਣ ਬੋਦਾ ਹੋ ਗਿਆ ਸੀਗਾ, ਅਤੇ ਕਿਉਂਕਿ ਜਿਹੜਾ ਆਪਾਂ ਰੱਸੇ 'ਚ ਕੁੰਡਾ ਪਾਇਆ ਹੋਇਆ ਨਾ, ਇਹਦੇ ਕਰਕੇ ਰੱਸਾ ਫਿਰ ਛੇਤੀ ਘਸ ਜਾਂਦਾ ਹੈਗਾ। ਅਤੇ ਆਹ ਦੇਖੋ ਜੀ, ਇਹਨੇ ਰੱਸਾ ਵੀ ਤੋੜਤਾ ਸੀ।
ਅਤੇ ਪਰ ਇਹ ਆਪਾਂ ਨੂੰ ਐਂ ਤੰਗ ਨਹੀਂ ਕਰਦੇ ਵੀ ਕਿਤੇ ਜ਼ਿਆਦਾ ਦੂਰ ਭੱਜ ਜਾਂਦੇ ਨੇ, ਤਾਂ ਇਹ ਬਸ ਦੋ ਚਾਰ ਗੇੜੇ ਦੇ ਕੇ ਉਹਦੀ ਪੁੱਠੇ ਆ ਜਾਂਦੇ ਨੇਗੇ। ਅਤੇ ਤਾਂ ਕਰਕੇ ਆਪਾਂ ਜ਼ਿਆਦਾ ਇਹਨਾਂ ਦੇ ਪਿੱਛੇ ਵੀ ਨਹੀਂ ਜਾਂਦੇ। ਤਾਂ ਬਸ ਇੱਥੇ ਹੁਣ ਆਪਾਂ ਇਹਦੇ ਰੱਸਾ ਸੈੱਟ ਕਰਕੇ ਬੰਨ੍ਹ ਦਾਂਗੇ ਜੀ। ਅਤੇ ਸਾਰਾ ਕੰਮ ਕਰਨ ਤੋਂ ਬਾਅਦ ਜੀ ਜਦੋਂ ਆਪਾਂ ਪਸ਼ੂਆਂ ਨੂੰ ਦੁਪਹਿਰੇ ਅੰਦਰ ਲੈ ਕੇ ਜਾ ਰਹੇ ਸੀਗੇ, ਅਤੇ ਕਿਉਂਕਿ ਵੀ ਆਪਾਂ ਨਮਾ ਨਮਾ ਕੇ ਪਸ਼ੂਆਂ ਨੂੰ ਅੰਦਰ ਬੰਨ੍ਹ ਲਾਂਗੇ, ਤਾਂ ਫਿਰ ਉਦੋਂ ਘਰਾਂ ਵਾਲੀ ਲਾਈਟ ਵੀ ਨਹੀਂ ਸੀਗੀ, ਕਿਉਂਕਿ ਕੱਲ੍ਹ ਘਰਾਂ ਵਾਲੀ ਲਾਈਟ ਦਾ ਰਿਹਾ ਸੀਗਾ ਕੱਟ। ਅਤੇ ਫਿਰ ਉਸ ਤੋਂ ਬਾਅਦ ਆਪਾਂ ਮੋਟਰਾਂ ਵਾਲੀ ਵੀ ਚਲਾ ਕੇ ਦੇਖੀ ਸੀਗੀ, ਅਤੇ ਪਰ ਆਪਣੀ ਮੋਟਰ ਇੱਕ ਦੋ ਵਾਰ ਚਲਾਉਣ ਤੋਂ ਨਹੀਂ ਚੱਲੀ। ਅਤੇ ਪਰ ਜਦੋਂ ਆਪਾਂ ਫਿਰ ਵੀ ਪਸ਼ੂਆਂ ਨੂੰ ਹੁਣ ਅੰਦਰ ਲੈ ਜਾਂਦੇ ਆਂਗੇ, ਤਾਂ ਉਹਨੂੰ ਮੈਨੇ ਇੱਕ ਵਾਰ ਦੁਬਾਰਾ ਚਲਾ ਕੇ ਦੇਖੀ, ਫਿਰ ਚੱਲ ਗਈ ਸੀ। ਅਤੇ ਤਾਂ ਕਰਕੇ ਆਪਾਂ ਅੱਜ ਵੈਸੇ ਟੋਭਾ ਸਾਫ਼ ਵੀ ਨਹੀਂ ਕਰਿਆ ਸੀਗਾ, ਪਰ ਆਪਾਂ ਇੱਕ ਵਾਰ ਤਾਜ਼ਾ ਪਾਣੀ ਪਾ ਕੇ ਪਸ਼ੂ ਛੱਡਤੇ ਸੀਗੇ ਵਿੱਚ, ਅਤੇ ਕਿਉਂਕਿ ਨਾਲੇ ਇਹਨਾਂ ਨੇ ਪਾਣੀ ਪੀ ਲਿਆ ਸੀਗਾ ਅਤੇ ਨਾਲੇ ਨਹਾ ਲਏ ਸੀਗੇ। ਤਾਂ ਫਿਰ ਜਿਹੜੇ ਆਪਣੇ ਛੋਟੇ ਕਟਰੂਏ ਸੀਗੇ ਉਹ ਆਪਾਂ ਇਕੱਲੇ ਇਕੱਲੇ ਨਮਾ ਕੇ ਬਾਹਰ ਬੰਨ੍ਹਤੇ ਸੀਗੇ। ਅਤੇ ਕਿਉਂਕਿ ਜ ਆਪਾਂ ਸਾਰੇ ਪਸ਼ੂਆਂ ਨੂੰ ਜ਼ਿਆਦਾ ਟਾਈਮ ਨਹੀਂ ਰੱਖਿਆ ਜੀ ਟੋਭੇ 'ਚ, ਅਤੇ ਆਪਾਂ ਬਸ ਪੰਦਰਾਂ ਵੀਹ ਮਿੰਟ ਨਮਾ ਕੇ ਫਿਰ ਅੰਦਰ ਲੈ ਗਏ ਸੀਗੇ। ਅਤੇ ਬਾਕੀ ਤਾਜ਼ਾ ਸੀਗਾ ਪਾਣੀ ਅਤੇ ਪਸ਼ੂ ਵੀ ਵਧੀਆ ਨਹਾ ਲਏ ਸੀਗੇ। ਅਤੇ ਜਦੋਂ ਆਪਾਂ ਇਹਨਾਂ ਨੂੰ ਅੰਦਰ ਬੰਨ੍ਹ ਰਹੇ ਸੀ ਜੀ ਦੁਪਹਿਰ ਨੂੰ, ਤਾਂ ਫਿਰ ਇਹ ਉਦੋਂ ਦੋਨੋਂ ਭੱਜ ਲਈਆਂ ਸੀਗੀਆਂ। ਸਵੇਰੇ ਤਾਂ ਇੱਕ ਭੱਜੀ ਸੀ ਅਤੇ ਹੁਣ ਦੋਨੋਂ ਮਸਤੀ ਲੱਗ ਗਈਆਂ ਕਰਨ। ਅਤੇ ਪਰ ਜਦੋਂ ਆਪਾਂ ਅੰਦਰ ਵਗ ਗਏ, ਆਪਣੇ ਮਗਰ ਹੀ ਆ ਗਈਆਂ ਸੀ। ਤਾਂ ਫਿਰ ਆਪਾਂ ਉਸ ਤੋਂ ਬਾਅਦ ਇਹਨਾਂ ਨੂੰ ਬੰਨ੍ਹਤਾ ਸੀਗਾ। ਅਤੇ ਆਪਾਂ ਹੁਣ ਇੱਕ ਵਾਰ ਇਹਨਾਂ ਨੂੰ ਜੀ ਸਵੇਰੇ ਅਤੇ ਸ਼ਾਮ ਦੋ ਟਾਈਮ ਅਤੇ ਆਪਾਂ ਇਹਨਾਂ ਨੂੰ ਨੋਰਮਲ ਖਲ ਨਾਲ ਸੰਨੀ ਕਰਕੇ ਅਤੇ ਆਪਾਂ ਇਹਨਾਂ ਨੂੰ ਦਾਣਾ ਲਾ ਦਿੰਦੇ ਆਂਗੇ। ਅਤੇ ਕਿਉਂਕਿ ਹੁਣ ਆਪਾਂ ਇਹਨਾਂ ਨੂੰ ਇਕੱਲੀ ਖਲ ਨਾਲ ਸੰਨੀ ਕਰ ਦਿਆਂਗੇ, ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਜਿਹੜਾ ਇਸ ਵਾਰ ਆਪਾਂ ਇਹਨਾਂ ਨੂੰ ਫੀਡ ਨਹੀਂ ਕਰਵਾਈ ਅਤੇ ਆਪਾਂ ਇਹਨਾਂ ਨੂੰ ਦਾਣਾ ਜ਼ਿਆਦਾ ਕਰਵਾ ਲਿਆ। ਅਤੇ ਕਿਉਂਕਿ ਹੁਣ ਆਪਣੇ ਥੋੜ੍ਹੇ ਦਿਨਾਂ ਤੱਕ ਹਰਾ ਚਾਰਾ ਹੋ ਜਾਊਗਾ, ਤਾਂ ਆਪਾਂ ਉਹਨਾਂ ਟਾਈਮ ਇਹਨਾਂ ਨੂੰ ਦੋ ਟਾਈਮ ਸੰਨੀ ਪਾ ਕੇ ਤਾਂ ਆਪਾਂ ਦੋ ਵਾਰ ਇਹ ਦਾਣਾ ਲਾ ਦਿੰਦੇ ਆਂਗੇ। ਅਤੇ ਕਿਉਂਕਿ ਦੋ ਵਾਰ ਆਪਣੇ ਇਹਨਾਂ ਨੂੰ ਦਾਣਾ ਸਵੇਰੇ ਲੱਗ ਜਾਂਦਾ ਹੈਗਾ ਅਤੇ ਦੋ ਵਾਰ ਸ਼ਾਮ ਨੂੰ। ਅਤੇ ਕਿਉਂਕਿ ਜਦੋਂ ਆਪਾਂ ਸੰਨੀ ਕਰਦੇ ਹਾਂ ਜੀ ਪਸ਼ੂ ਨੂੰ, ਤਾਂ ਦਾਣੇ ਬਿਨਾਂ ਪਸ਼ੂ ਸੰਨੀ ਨਹੀਂ ਖਾਂਦਾ ਹੈਗਾ, ਅਤੇ ਤਾਂ ਕਰਕੇ ਆਪਾਂ ਇਸ ਵਾਰ ਇਹਨਾਂ ਨੂੰ ਦਾਣਾ ਹੀ ਜ਼ਿਆਦਾ ਕਰਵਾ ਲਿਆ। ਅਤੇ ਕਿਉਂਕਿ ਨਾਲੇ ਤਾਂ ਇਹ ਵਧੀਆ ਸੰਨੀ ਰੱਜ ਕੇ ਖਾ ਲੈਂਦੀਆਂ ਨੇ। ਅਤੇ ਬਾਕੀ ਹੁਣ ਜਦੋਂ ਹਰਾ ਚਾਰਾ ਹੋ ਗਿਆ ਤਾਂ ਆਪਾਂ ਇਹਨਾਂ ਨੂੰ ਲੇਟੀ ਉਸ ਤੋਂ ਬਾਅਦ ਸਟਾਰਟ ਕਰ ਦਾਂਗੇ। ਅਤੇ ਇਹ ਵੀਡੀਓ ਆ ਗਈ ਜੀ ਆਪਣੀ ਅੱਜ ਦੀ। ਅਤੇ ਅੱਜ ਇੱਥੇ ਸ਼ਾਮ ਦੇ ਟਾਈਮ ਆ ਗਿਆ ਸੀਗਾ ਮੀਂਹ। ਅਤੇ ਪਰ ਆਪਾਂ ਉਸ ਜਦੋਂ ਮੀਂਹ ਆਇਆ ਸੀ ਉਦੋਂ ਆਪਾਂ ਦੋ ਪਸ਼ੂਆਂ ਦੀ ਧਾਰ ਕੱਢ ਲਈ ਸੀ। ਤਾਂ ਜਿਹੜੀ ਆਪਣੀ ਤਾਜ਼ੀ ਸੂਈ ਮੈਂਸ ਹੈਗੀ, ਤਾਂ ਫਿਰ ਆਪਾਂ ਇਹਨੂੰ ਅੰਦਰ ਬੰਨ੍ਹ ਕੇ ਇਹਦੀ ਅੰਦਰ ਕੱਢ ਲਈ ਸੀਗੀ ਧਾਰ। ਅਤੇ ਅੱਜ ਆਪਾਂ ਸਾਰੇ ਪਸ਼ੂ ਅੰਦਰ ਬੰਨਾਂਗੇ ਜੀ। ਅਤੇ ਕਿਉਂਕਿ ਫਿਰ ਬਾਹਰ ਪਸ਼ੂ ਜਿਹੜੇ ਆਪਣੇ ਟਾਹਲੀ ਥੱਲੇ ਹੁੰਦੇ ਨੇਗੇ, ਤਾਂ ਅੱਜ ਹਵਾ ਵੀ ਬਹੁਤ ਚੱਲ ਰਹੀ ਸੀਗੀ ਅਤੇ ਬਾਕੀ ਮੀਂਹ ਕਰਕੇ ਫਿਰ ਪਸ਼ੂ ਬਿਮਾਰ ਵੀ ਹੋ ਸਕਦੇ ਨੇ। ਅਤੇ ਬਾਕੀ ਉਹ ਠੰਡ ਵੀ ਮੰਨਣ ਲੱਗ ਗਏ ਸੀ, ਤਾਂ ਕਰਕੇ ਫਿਰ ਆਪਾਂ ਅੱਜ ਅੰਦਰ ਬੰਨ੍ਹਣ ਲੱਗ ਗਏ। ਅਤੇ ਇੱਥੇ ਆਪਾਂ ਅਤੇ ਜਿਹੜੇ ਆਪਣੇ ਦੁੱਧ ਵਾਲੀਆਂ ਮੈਸਾਂ ਨੇ, ਇਹਨਾਂ ਥੱਲੇ ਤਾਂ ਮੈਟ ਹੁੰਦੇ ਨੇਗੇ ਅੰਦਰ। ਅਤੇ ਕਿਉਂਕਿ ਇਹ ਹੁਣ ਜਦੋਂ ਪਹਿਲਾਂ ਵੀ ਅੰਦਰ ਬੰਨ੍ਹਦੀਆਂ ਸੀਗੀ ਤਾਂ ਇਹਨਾਂ ਥੱਲੇ ਅੰਦਰ ਮੈਟ ਸੀਗੇ।
ਤੇ ਪਰ ਹੁਣ ਜਿਹੜੇ ਦੂਜੇ ਪਸ਼ੂ ਨੇ ਆਪਾਂ ਉਹਨਾਂ ਥੱਲੇ ਸੁੱਕਾ ਵਿਛਾਤੀ ਸੀਗੀ। ਤੇ ਬਾਕੀ ਜਿੰਨਾ ਵੀ ਇਹਨਾਂ ਦਾ ਸੰਨੀ ਵਗੈਰਾ ਸੀਗਾ, ਉਹ 'ਤੇ ਆਪਾਂ ਦਾਣਾ ਲਾਤਾ ਸੀ। ਤਾਂ ਬਸ ਹੁਣ ਆਪਾਂ ਸਾਰੇ ਪਸ਼ੂ ਨੂੰ ਪਾਣੀ ਪਿਆ ਪਿਆ ਕੇ ਇੱਕ ਇੱਕ ਨੂੰ ਅੰਦਰ ਬੰਨ੍ਹ ਦਾਂਗੇ। ਤੇ ਇੱਥੇ ਆਪਾਂ ਸੁੱਕ ਵਿਛਾਤੀ ਸੀਗੀ ਤੇ ਇੱਥੇ ਜਿੱਥੇ ਮੈਟ ਹੈਗਾ ਆਪਣਾ ਛੋਟਾ ਕੱਟਾ ਆ ਜਾਊਗਾ ਤੇ ਬਾਕੀ ਦੂਜੇ ਪਸ਼ੂ ਆਪਣੇ ਇੱਧਰ ਆ ਜਾਣਗੇ। ਤੇ ਇੱਧਰ ਖੁੰਝੇ 'ਚ ਆਪਾਂ ਬੰਨ੍ਹਤੀ ਜੀ ਆਪਣੀ ਛੋਟੀ ਕੱਟੀ, ਤੇ ਕਿਉਂਕਿ ਇੱਧਰ ਨਾ ਚਿੱਕੜ ਆਉਂਦਾ ਹੈਗਾ ਤੇ ਇਹ ਕੱਟਾ ਆਪਣਾ ਉੱਧਰ ਖੜਿਆ ਨਹੀਂ, ਨਹੀਂ ਆਪਾਂ ਇਹਨੂੰ ਵੀ ਉੱਧਰ ਹੀ ਬੰਨ੍ਹ ਦਿੰਦੇ। ਤੇ ਪਰ ਇਹ ਇੱਧਰ ਬੈਠਦਾ ਹੈਗਾ ਕਿਉਂਕਿ ਇਹ ਡੇਲੀ ਇੱਥੇ ਹੁੰਦਾ ਹੈਗਾ, ਤੇ ਤਾਂ ਕਰਕੇ ਆਪਾਂ ਇਹਨੂੰ ਇੱਥੇ ਬੰਨ੍ਹਤਾ ਸੀਗਾ। ਤੇ ਬਾਕੀ ਸਾਰੇ ਪਸ਼ੂ ਆਪਾਂ ਵਧੀਆ ਬੰਨ੍ਹਤੇ ਸੀਗੇ, ਤਾਂ ਨਾਲ ਆਪਾਂ ਇਹਨਾਂ ਨੂੰ ਅੱਜ ਗੁੜ ਵੀ ਪਾਤਾ। ਤੇ ਕਿਉਂਕਿ ਆਪਣੇ ਜਿਹੜੇ ਦੁੱਧ ਵਾਲੇ ਪਸ਼ੂ ਹੁੰਦੇ ਨੇਗੇ, ਤਾਂ ਉਹਨਾਂ ਨੂੰ ਤਾਂ ਆਪਾਂ ਤਾਜ਼ੀ ਸੂਈਆਂ ਨੂੰ ਡੇਲੀ ਦੋਨੋਂ ਟਾਈਮ ਪਾਉਂਦੇ ਆਗੇ। ਤੇ ਪਰ ਅੱਜ ਹੁਣ ਜਦੋਂ ਠੰਡ ਹੁੰਦੀ ਹੈਗੀ, ਜਿਵੇਂ ਅੱਜ ਮੀਂਹ ਪਿਆ ਸੀਗਾ, ਤਾਂ ਇਹ ਪਸ਼ੂ ਆਪਣੇ ਮੀਂਹ 'ਚ ਬਾਹਰ ਸੀਗੇ। ਤੇ ਕਿਉਂਕਿ ਆਪਾਂ ਇੰਨੀ ਬਸ ਥੋੜ੍ਹਾ ਟਾਈਮ ਹੀ ਆਇਆ ਸੀਗਾ ਮੀਂਹ, ਉਹ ਤੋਂ ਬਾਅਦ ਆਪਾਂ ਇਹਨਾਂ ਨੂੰ ਅੰਦਰ ਕਰਤਾ ਸੀਗਾ। ਤੇ ਤਾਂ ਕਰਕੇ ਅੱਜ ਆਪਾਂ ਇਹਨਾਂ ਨੂੰ ਵੀ ਥੋੜ੍ਹਾ ਥੋੜ੍ਹਾ ਗੁੜ ਪਾਤਾ ਸੀਗਾ। ਤਾਂ ਇੱਥੇ ਆਪਣੀ ਕੱਟੀ ਤਾਂ ਬੈਠ ਗਈ ਸੀ, ਤੇ ਕਿਉਂਕਿ ਇਹ ਦੂਜੇ ਆਪਣੇ ਇੱਧਰ ਦੋ ਛੋਟੇ ਕਟਰੂਏ ਆ ਜਾਂਦੇ ਨੇ, ਤਾਂ ਇਹ ਪਿੱਛੇ ਤੱਕ ਨਹੀਂ ਆਉਂਦੇ। ਤਾਂ ਇਹ ਇੱਧਰ ਜਿਹੜਾ ਵੀ ਇੱਕ ਛੋਟਾ ਕਟਰੂਆ ਬੰਨ੍ਹ ਦਿੰਦੇ ਹੈਗੇ ਤਾਂ ਉਹ ਵਧੀਆ ਬੈਠ ਜਾਂਦਾ ਹੈਗਾ। ਤਾਂ ਵੈਸੇ ਇੱਥੇ ਹੀ ਖਾ ਖਾ ਕੇ ਵਧੀਆ ਬੈਠ ਜਾਣਗੇ ਨੀਰਾ ਚਾਰਾ। ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਕਰ ਦਿਆਂਗੇ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਤੇ ਜਿੰਨੇ ਵਿਊਅਰਸ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਵੀਡੀਓ ਨੂੰ ਫੁੱਲ ਵਾਚ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।